ਇਹ ਕਾਰ ਦੇ ਦਾਂਗੇ ਆਪਾਂ ਜੀ 2024 ਮਾਡਲ 12,20,000 ਰੁਪਏ ਦੀ।
12,20,000 ਦੀ।
2024 4x2, ਪਹਿਲੇ ਨਾਂ ਤੇ, ਸਾਰੀ ਕਾਰ ਓਰੀਜਨਲ।
24। ਇਹ ਡੀਜ਼ਲ ਆ ਕਿ ਪੈਟਰੋਲ ਹੈ?
ਡੀਜ਼ਲ ਜੀ।
ਡੀਜ਼ਲ ਵਾਲੀ ਗੱਡੀ, ਕੀ ਬਾਤ ਹੈ। ਰੇਟ ਇੱਕ ਵਾਰ ਦੁਬਾਰਾ ਦੱਸ ਦਿਓ।
12,20,000 ਰੁਪਏ ਦੀ 24 ਮਾਡਲ, ਪਹਿਲੇ ਨਾਂ ਤੇ ਕਾਰ, ਵਾਈਟ ਕਲਰ ਦੀ, ਡੀਜ਼ਲ।
ਆ ਜਾਓ ਮਿੱਤਰੋ।
ਇਹ 1 ਲੱਖ ਰੁਪਏ ਨੂੰ 5000 ਰੁਪਏ ਆ ਜਾ ਇੱਕ ਸਾਲ ਦਾ।
5000 ਰੁਪਏ ਆ ਜਾਓ ਇੱਕ ਸਾਲ ਦਾ।
1 ਲੱਖ ਰੁਪਏ ਨੂੰ ਇੱਕ ਸਾਲ ਦਾ।
ਹਾਂ,
ਜਦੋਂ ਤੁਸੀਂ ਇਹ ਵੀਡੀਓ ਦੇਖ ਕੇ ਆਓਗੇ, ਜੋ ਰੇਟ ਪਾਇਆ ਆਣ ਕੇ ਇੰਨਾ ਕਹਿ ਦਿਓ ਜਸਵੀਰ ਦੀ ਵੀਡੀਓ ਦੇਖ ਕੇ ਆਓ, ਚੋਂ 11,000 ਰੁਪਏ ਤੁਹਾਨੂੰ ਡਿਸਕਾਊਂਟ ਹੋਰ ਦੇ ਦਾਂਗੇ।
ਸ਼ਗਨ ਸਕੀਮ।
ਦੇ ਦਾਂਗੇ ਜੀ।
ਲਓ ਜੀ, 11,000 ਦਾ ਸ਼ਗਨ ਫੜ ਲਿਓ।
2022 ਮਾਡਲ 4x4, 52,000 kilometre ਕਾਰ ਚੱਲੀ, 11,75,000 ਰੁਪਏ ਦੀ ਕਾਰ ਦੇ ਦਾਂਗੇ ਜੀ।
11,75,000 ਦੀ।
ਹਾਂਜੀ, ਇਹਦੇ ਵਿੱਚ ਵੀ ਜਿੱਦਾਂ ਲਾਈਟਾਂ ਚੇਂਜ ਆ, ਗ੍ਰਿਲ ਚੇਂਜ ਆ, ਨੰਬਰ ਵਧੀਆ ਲੱਗਾ ਜੀ।
ਹਾਂ,
ਠੀਕ ਹੈ ਜੀ। ਅੰਦਰ ਸੀਟ ਕਵਰ ਮਹਿੰਗੇ ਲੱਗੇ ਆ, ਆਰਮਰੈਸਟ ਲੱਗੇ ਆ, ਕਾਰ ਨੂੰ ਫੁੱਲ ਅਸੈਸਰੀ ਲੱਗੀ ਹੈ ਜੀ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਦੁਰਲੱਭ ਗੱਡੀਆਂ ਲਿਆਏ ਆਪਾਂ, ਜਿਹੜੀਆਂ ਕਿ ਮੁਸ਼ਕਲ ਨਾਲ ਲੱਭਦੀਆਂ ਨੇ, ਜਿਵੇਂ ਕਿ ਥਾਰਾਂ। ਦਿਖਾ ਦੇ ਮਿੱਤਰਾ, ਥਾਰਾਂ ਦਾ ਸਟਾਕ ਬਹੁਤ ਸੋਹਣਾ ਖੜਾ, ਫੁੱਲੀ ਲੋਡਡ ਵੀ ਖੜਾ ਤੇ ਸਿੰਪਲ ਜੇ ਤੁਹਾਨੂੰ ਲਾਏ ਵੀਲਾਂ ਦੇ ਵਿੱਚ ਚਾਹੀਦੀ ਉਹ ਵੀ ਮਿਲ ਜੂ। ਤੇ ਥਾਰ ਰੌਕਸਾਂ ਵੀ ਇੱਧਰ ਦਿਖਾ ਦੇ, ਥਾਰਾਂ ਤੇ ਥਾਰ ਰੌਕਸਾਂ ਹੀ ਦਿਖਾਉਣੇ ਤੁਹਾਨੂੰ। Bhandari car bazar bhogpur ਖੜੇ ਆ ਤੇ ਗੋਲਡੀ ਬਾਈ ਨਾਲ ਆ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਜੀ।
ਹੋ ਠੀਕ ਸਿਹਤਾਂ?
ਕਿਰਪਾ ਸਰ, ਬਹੁਤ ਵਧੀਆ।
ਬਾਹਰ ਘੁੰਮ ਕੇ ਆਏ, ਨਜ਼ਾਰੇ ਲਏ?
ਹੋਰ ਜੀ ਹੋਰ।
ਠੀਕ ਹੈ, ਤੇ ਫਿਰ ਹੁਣ ਆਪਾਂ ਥਾਰ ਤੋਂ ਸ਼ੁਰੂ ਕਰਦੇ ਹਾਂ।
ਬਿਲਕੁਲ ਜੀ, ਅੱਜ ਥਾਰ ਦਾ ਸਟਾਕ ਤੇ ਰੌਕਸ ਦਿਖਾ ਦਿੰਦੇ ਆ, ਕਿਉਂਕਿ ਕਾਫੀ ਵੀਰਾਂ ਦੇ ਕਮੈਂਟ ਵੀ ਸੀਗੇ ਵੀ ਕੋਈ ਥਾਰ ਜਾਂ ਰੌਕਸ ਫੁੱਲ ਲੋਡ ਦਿਖਾ ਦਿਓ।
ਹਾਂ ਜੀ, ਬਿਲਕੁਲ ਜੀ ਜੀ ਜੀ।
ਆਪਾਂ ਵੀ ਦਿਖਾ ਦਿੰਦੇ ਆ ਜੀ।
ਫਿਊਲ ਦੇ ਅਲਾਏ ਪਏ ਹੋਏ ਨੇ ਬਾਈ ਪਹਿਲੀ ਗੱਡੀ ਦੇ ਵਿੱਚ, ਦੱਸਿਓ ਜੀ।
ਫੁੱਲ ਕਾਰ ਨੂੰ ਸਮਾਨ ਲੱਗਾ ਹੋਇਆ ਜੀ। 23 ਮਾਡਲ ਆ, ਸਿਰਫ 18,000 ਚੱਲੀ।
23 ਮਾਡਲ, 18,000 ਚੱਲੀ।
ਇਹਦੇ ਵਿੱਚ ਜਿੱਦਾਂ ਅਲਾਏ, ਗ੍ਰਿਲ, ਠੀਕ ਹੈ ਜੀ, ਤੇ ਸਾਰਾ ਲਾਈਟਿੰਗ ਦਾ ਕੰਮ ਅੰਦਰ ਸਾਰਾ ਹੀ।
ਜੀ, ਲਾਈਟਾਂ LED ਆ ਗਈਆਂ।
ਹਾਂਜੀ, ਲਾਈਟਾਂ ਵੀ LED, ਅੰਦਰ ਲਾਈਟਾਂ ਦਾ ਕੰਮ ਵੀ ਹੋਇਆ ਸਾਰਾ।
ਅੱਛਾ,
ਨਿੱਕੀ ਮੋਟੀ ਅਸੈਸਰੀ ਕਹਿੰਦਾ ਭਾਵ ਜੋ ਕਾਰ ਨੂੰ ਫੁੱਲ ਚਾਹੀਦੀ ਆ, ਉਹ ਸਾਰੀ ਲੱਗੀ ਹੋਈ ਆ।
ਹਾਂ, ਲਓ ਜੀ, ਆਟੋਮੈਟਿਕ ਗੇਅਰ ਦੇ ਵਿੱਚ 4x4।
2023 4x4 automatic, first owner car ਹੈ ਜੀ ਔਰ ਪਹਿਲੇ ਨਾਂ ਤੇ ਆ।
ਠੀਕ ਹੈ ਜੀ।
ਇਹ ਆਪਾਂ ਕਾਰ ਦੇ ਦਾਂਗੇ 17.5 ਲੱਖ ਰੁਪਏ ਦੀ ਕਾਰ, ਸਾਰੀ ਓਰੀਜਨਲ ਦੀ ਲਿਖ ਕੇ ਵੀ ਗਰੰਟੀ ਵੀ ਮਿਲੂ।
ਲਓ ਜੀ, ਲਿਖ ਕੇ ਗਾਰੰਟੀ ਸਾਰੀਆਂ ਗੱਡੀਆਂ ਦੀ ਮਿਲ ਜੂ ਜਿੰਨੀਆਂ ਤੁਹਾਨੂੰ ਵੀਡੀਓ ਦਿਖਾਉਣੀਆਂ।
ਸਾਰੀ ਗੱਡੀਆਂ ਦੀ, ਚਾਹੇ ਉਹ ਗੱਡੀ 2 ਲੱਖ ਦੀ ਚਾਹੇ 20 ਲੱਖ ਦੀ, ਫੁੱਲ ਗਰੰਟੀ ਲਿਖ ਕੇ ਦੇਵਾਂਗੇ।
ਠੀਕ ਹੈ ਜੀ।
ਮੀਟਰ ਬੈਕ ਕੋਈ ਲੱਗੀ ਵੱਜੀ, ਕੋਈ ਪੇਂਟ ਨਿਕਲੇ, ਕਾਰ ਵਾਪਸ।
ਤੇ ਡਾਊਨ ਪੇਮੈਂਟ ਇਹਦੀ ਫਿਰ?
ਡਾਊਨ ਪੇਮੈਂਟ ਦੀ ਤੁਸੀਂ ਦੇ ਦਿਓ ਜੀ 2 ਤੋਂ 3 ਲੱਖ ਰੁਪਏ,
2 ਤੋਂ 3 ਲੱਖ, ਠੀਕ ਹੈ ਜੀ।
ਯਾਨੀ 20% ਨਾਲ ਵੀ ਸਰਦਾ, 10% ਨਾਲ ਵੀ ਸਰਦਾ, ਉਹ ਤੁਹਾਡੇ ਪੇਪਰ ਸਿਬਲ ਸਕੋਰ ਦੇਖ ਕੇ ਜੀ।
ਅੱਗੇ ਜੀ, ਠੀਕ ਹੈ ਵੀਰੇ। ਤੇ ਅੱਗੇ ਚਿੱਟੇ ਰੰਗ ਦੇ ਵਿੱਚ ਖੜੀ ਹੈ।
ਇਹ ਵੀ ਹੈਗੀ ਹੈ ਜੀ 2023 ਮਾਡਲ ਜੀ, ਸੌਰੀ, 2024 ਮਾਡਲ ਆ, 27,000 ਕਿਲੋਮੀਟਰ ਚੱਲੀ ਆ, 4x2 ਆ।
ਜੀ। ਠੀਕ ਹੈ, 27,000 ਚੱਲੀ, 24 ਮਾਡਲ, 4x2।
ਫਸਟ
ਇਹ ਸਿੰਪਲ ਆ ਬਾਈ, ਇਹਦੇ ਵਿੱਚ ਯਾਨੀ ਕੋਈ ਲੋਡਿੰਗ ਨਹੀਂ ਹੋਈ ਹੋਈ ਜ਼ਿਆਦਾ ਜੀ।
ਨਹੀਂ, ਸਿੰਪਲ ਕਾਰ ਬਿਲਕੁਲ ਔਰ ਸਾਰੀ ਟੋਟਲੀ ਕਾਰ ਓਰੀਜਨਲ ਆ, 4x2 ਆ ਜੀ।
ਠੀਕ ਹੈ, ਤੇ ਇਹਦਾ ਰੇਟ ਫਿਰ?
ਇਹ ਕਾਰ ਦੇ ਦਾਂਗੇ ਆਪਾਂ ਜੀ 2024 ਮਾਡਲ 12,20,000 ਰੁਪਏ ਦੀ।
12,20,000 ਦੀ, 24।
2024, 4x2, ਪਹਿਲੇ ਨਾਂ ਤੇ, ਸਾਰੀ ਕਾਰ ਓਰੀਜਨਲ।
ਹਾਂ, ਇਹ ਡੀਜ਼ਲ ਆ ਕਿ ਪੈਟਰੋਲ ਹੈ?
ਡੀਜ਼ਲ ਜੀ।
ਡੀਜ਼ਲ ਵਾਲੀ ਗੱਡੀ, ਕੀ ਬਾਤ ਹੈ। ਰੇਟ ਇੱਕ ਵਾਰ ਦੁਬਾਰਾ ਦੱਸ ਦਿਓ।
12,20,000 ਰੁਪਏ ਦੀ, 24 ਮਾਡਲ, ਪਹਿਲੇ ਨਾਂ ਤੇ ਕਾਰ, ਵਾਈਟ ਕਲਰ ਦੀ, ਡੀਜ਼ਲ।
ਆ ਜਾਓ ਮਿੱਤਰੋ, ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ 2 ਲੱਖ ਰੁਪਏ।
2 ਲੱਖ ਰੁਪਇਆ, ਠੀਕ ਹੈ ਜੀ। ਅੱਗੇ ਬਾਈ ਪਲਾਟੀ ਦੇ ਅਲਾਏ ਬਹੁਤ ਸੋਹਣੇ ਪਏ ਹੋਏ ਨੇ ਥਾਰ ਨੂੰ, ਦੱਸਿਓ ਜੀ ਗੱਡੀ ਬਾਰੇ।
ਇਹ ਹੈਗੀ ਹੈ ਜੀ 2022 ਮਾਡਲ, 4x4, 21,000 kilometre ਕਾਰ ਚੱਲੀ ਆ।
ਠੀਕ ਹੈ।
ਔਰ ਅਲਾਏ ਵੀ ਵਧੀਆ ਲੱਗਿਆ, ਗ੍ਰਿਲ ਚੇਂਜ ਆ, ਅੰਦਰ ਸੀਟ ਕਵਰ, ਆਰਮ ਰੈਸਟ, ਇਹਨੂੰ ਵੀ ਸਮਾਨ ਜਿਹੜਾ ਆ ਤਕਰੀਬਨ ਜੋ ਕਾਰ ਮੰਗਦੀ ਆ ਉਹ ਲੱਗਾ ਜੀ।
ਆਰਮ ਰੈਸਟ ਵੀ ਲੱਗਿਆ ਬਾਈ, ਸੀਟ ਕਵਰ ਵੀ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ।
ਵਧੀਆ ਸੀਟ ਕਵਰ ਲੱਗਿਆ ਜੀ।
ਹਾਂ,
ਔਰ ਅਲਾਈਟਰ ਵੀ ਸੋਹਣੇ ਪਲਾਟੀ ਦੇ ਲਾਏ ਲੱਗਿਆ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣੇ ਅਲਾਏ ਲੱਗੇ ਹੋਏ ਨੇ ਤੇ ਗੱਡੀ ਦੀ
ਔਰ ਇਹ ਆਪਾਂ ਕਾਰ ਦੇ ਦਾਂਗੇ ਯੈਸ ਨੋ 15 ਲੱਖ ਰੁਪਏ ਦੀ, 2022 ਮਾਡਲ, 15 21,000 ਕਿਲੋਮੀਟਰ ਚੱਲੀ ਜੀ, 15 ਲੱਖ ਰੁਪਏ ਦੀ।
15 ਲੱਖ ਰੁਪਏ ਦੀ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਬਾਈ ਬਲੈਕ ਕਲਰ ਦੇ ਵਿੱਚ ਥਾਰ ਆ ਗਈ।
2022 ਮਾਡਲ ਜੀ, 4x4 auto ਜੀ।
ਠੀਕ ਹੈ
29,000 ਕਿਲੋਮੀਟਰ ਕਾਰ ਚੱਲੀ ਆ।
ਜੀ।
29 ਮਤਲਬ 29, ਇਹ ਨਹੀਂ ਵੀ 50 60 70 ਚੱਲੀ ਮੀਟਰ ਬੈਕ ਕਰਕੇ 29, ਇਦਾਂ ਨਹੀਂ।
ਹਾਂ,
ਓਰੀਜਨਲ 29,000 ਚੱਲੀ ਆ।
ਠੀਕ ਹੈ।
ਠੀਕ ਹੈ ਜੀ। ਟਾਇਰ ਇਹਦੇ ਐਕਸਟਰਾ ਆਪਣੇ ਵੀਰ ਨੇ ਜਿਹਨੇ ਗੱਡੀ ਲਈ, ਉਹਨਾਂ ਨੇ ਐਕਸਟਰਾ ਟਾਇਰ ਚੌੜੇ ਪਵਾਏ ਸੀ। ਜਿਹੜੀ ਕੰਪਨੀ ਨੇ ਲਵਾ ਕੇ ਐਕਸਟਰਾ ਚੌੜੇ ਟਾਇਰ ਲਵਾ ਤੇ।
ਬਿਲਕੁਲ, ਅਲਾਏ ਕੰਪਨੀ ਵਾਲੀ ਆ ਪਰ ਟਾਇਰ ਐਕਸਟਰਾ ਜੀ।
ਅਲਾਏ ਕੰਪਨੀ ਵਾਲੇ ਆ, ਟਾਇਰ ਚੌੜੇ ਆ, ਵੱਡੇ ਆ ਟਾਇਰ।
ਗੱਡੀ 'ਚ ਬਾਈ ਆਰਮ ਰੈਸਟ ਵੀ ਲੱਗਿਆ ਹੋਇਆ ਤੇ ਸਟੀਅਰਿੰਗ ਕਵਰ ਵੀ ਚੜਿਆ ਹੋਇਆ, ਮੈਟ ਵੀ ਚੰਗੇ ਲੱਗੇ ਹੋਏ ਨੇ। 4x4 automatic gear,
4x4 automatic, 15,30,000 ਰੁਪਏ ਦੀ ਕਾਰ ਦੇ ਦਾਂਗੇ ਜੀ।
15,30,000 ਦੀ, 29,000 ਕਿਲੋਮੀਟਰ ਚੱਲੀ ਹੋਈ ਕਾਰ। ਇਹਦੇ ਲਈ ਵੀ 2.5 ਲੱਖ ਰੁਪਈਆ ਲੈ ਆਇਓ ਡਾਊਨ ਪੇਮੈਂਟ ਦਾ। ਤੇ ਅਗਲੀ ਕਾਰ
ਹੁਣ ਉਸ ਤੋਂ ਬਾਅਦ ਆ ਗਈ ਜੀ 2023 ਮਾਡਲ ਜੀ।
ਜੀ।
ਠੀਕ ਹੈ ਜੀ, 18,000 ਕਿਲੋਮੀਟਰ ਚੱਲੀ, 4x4 manual ਔਰ ਲੋਕਲ ਜਲੰਧਰ ਦਾ ਨੰਬਰ PB08, number ਵੀ ਸੋਹਣਾ ਲੱਗਾ 8090 ਨੰਬਰ।
ਜੀ।
ਇਹ ਵੀ ਪੇਡ ਆ,
ਅੱਛਾ, 80 90 ਵੀ ਪੇਡ ਨੰਬਰ ਆ।
ਇਹ ਵੀ ਪੇਡ ਨੰਬਰ ਆ।
ਠੀਕ ਹੈ।
ਔਰ ਇਹ ਆਪਾਂ ਕਾਰ ਤੁਹਾਨੂੰ ਯੈਸ ਨੋ ਦੇ ਦਾਂਗੇ ਜੀ 13,30,000 ਰੁਪਏ
13,30,000 ਰੁਪਈਆ ਲਿਆਓ ਤੇ ਲੈ ਕੇ ਤਾਂ ਘੱਟ ਹੀ ਆਉਣੇ ਨੇ ਡਾਊਨ ਪੇਮੈਂਟ ਦੇ।
ਦੀ। ਉਹਦਾ ਜਿਹੜੇ ਵੀਰ ਨੇ ਲੋਨ ਕਰਾਉਣਾ, ਉਹ 2 ਲੱਖ ਰੁਪਈਆ ਦੇ ਕੇ ਬਾਕੀ ਲੋਨ ਕਰਾ ਸਕਦੇ।
ਹਾਂ, ਠੀਕ ਹੈ ਜੀ। ਇਹਦੇ ਵਿੱਚ ਬਈ ਆਹ ਗੱਡੀ ਦੇ ਵਿੱਚ ਬੰਪਰ ਬਹੁਤ ਜ਼ਬਰਦਸਤ ਲੱਗਿਆ ਹੋਇਆ ਬਾਈ, ਦੱਸਿਓ।
ਅਸੈਸਰੀ ਫੁੱਲ ਲੱਗੀ ਆ ਜੀ ਕਾਰ ਨੂੰ, ਬੰਪਰ, ਲਾਈਟਾਂ, ਗ੍ਰਿਲ, ਇਹ ਸਾਰਾ ਕੁਝ, ਤਿੰਨ ਚੀਜ਼ਾਂ ਮੂਹਰੇ 1 ਲੱਖ ਪਲੱਸ ਆ ਜੀ।
ਇਹ ਪਹਿਲਾਂ ਤਾਂ ਬੰਪਰ ਦੀ ਕਹਾਣੀ ਦੱਸੋ ਕੀ ਹੈ। ਪ੍ਰੋ ਮੈਨ ਦਾ ਬੰਪਰ ਹੈ।
ਬਿਲਕੁਲ ਜੀ, ਇਹਦੇ ਨਾਲ ਦੇ ਪਿੱਛੇ ਵੀ ਬੈਕ ਤੇ ਲੱਗਾ ਜੀ।
ਅੱਛਾ
2024 ਮਾਡਲ ਹੈ ਜੀ, 4x2 ਆ ਤੇ ਕਾਰ ਚੱਲੀ ਆ ਸਿਰਫ 7800 ਕਿਲੋਮੀਟਰ।
ਜੀ। 7800।
7800 ਕਿਲੋਮੀਟਰ ਕਾਰ ਚੱਲੀ ਆ ਔਰ ਟੋਟਲੀ ਕਾਰ ਓਰੀਜਨਲ ਤੇ ਨਵੀਂ ਆ। ਮਗਰਲੀਆਂ ਲਾਈਟਾਂ ਵੀ ਚੇਂਜ ਆ, ਮਗਰਲਾ ਬੰਪਰ ਵੀ ਚੇਂਜ ਆ ਜੀ।
ਉਹ ਜਲੰਧਰ ਨੰਬਰ ਆ, ਪਹਿਲੇ ਨਾਂ ਤੇ ਆ।
ਬਾਈ ਬਾਈ ਬਾਈ, ਆਹ ਹੁੱਕਾਂ ਹਾਕਾਂ ਪੂਰੀਆਂ ਲਾਈਆਂ ਹੋਈਆਂ।
ਮੈਂ ਕਿਹਾ ਜੀ ਜਿਹੜਾ ਦੋਨੋਂ ਗਾਰਡ ਜਿਹੜੇ ਵੀਰ ਕੋਲ ਲਈ ਨਾ, ਉਹ ਕਹਿੰਦਾ ਜੀ ਮੈਂ ਦੋਨੋਂ ਗਾਰਡ 1 ਲੱਖ ਰੁਪਏ ਦੇ ਲਵਾਏ,
ਹਾਂ, ਅੱਛਾ,
ਹਰ ਗਾਰਡ 'ਚ ਸਾਰੀ ਫੈਸਿਲਿਟੀ ਨਾਲ ਆ।
ਹਾਂ, ਟੋਚਨ ਟੂਚਨ ਪਾਉਣਾ ਜੇ ਕਿਸੇ ਨੂੰ ਹੈ,
ਇਹਦੇ ਤਾਂ ਜਿੰਨੇ ਉਹ ਕਹਿੰਦਾ ਮਗਰ ਭਾਵੇਂ ਟਰੱਕ ਪਾ ਲਓ ਪਰ ਇਹਦੀ ਹੁੱਕ ਨਹੀਂ ਖਰਾਬ ਹੋਊਗੀ।
ਹੁੱਕ ਨਹੀਂ ਟੁੱਟਦੀ ਹੈਗੀ।
ਹਾਂ, ਇਹ ਬੰਪਰ ਇਹ ਨਹੀਂ ਵੀ ਉੱਤੇ ਹੀ ਹੰਪ ਲੱਗੀ ਆ, ਇਹ ਹੁੱਕ ਜਿਹੜੀ ਚੈਸੀ ਦੇ ਨਾਲ ਅੰਦਰ ਜਾ ਕੇ ਸੈਟਿੰਗ ਹੋਈ ਆ,
ਬਹੁਤ ਹੈਵੀ ਆ, ਦੇਖਣ ਨੂੰ ਪਤਾ ਲੱਗਦਾ।
ਬਹੁਤ ਹੈਵੀ ਆ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ, 2024 ਜੀ,
ਅੱਛਾ, ਮਾਡਲ 2024 ਮਾਡਲ, ਲਾਈਟਾਂ ਵੀ ਚੇਂਜ ਨੇ ਪਿੱਛੇ ਵਾਲੀਆਂ।
ਬਿਲਕੁਲ ਜੀ, 2024 ਮਾਡਲ ਆ, 7300 ਕਿਲੋਮੀਟਰ ਕਾਰ ਚੱਲੀ ਆ। ਇਹ ਕਾਰ ਤੁਹਾਨੂੰ ਦੇ ਦਾਂਗੇ 13,90,000 ਰੁਪਏ,
13,90,000 ਦੀ ਬਾਈ ਜੀ, 4x2
ਯਾਨੀ ਕਿ 1.5 ਲੱਖ ਰੁਪਏ ਦਾ ਕਾਰ ਨੂੰ ਸਮਾਨ ਲੱਗਾ ਆ, ਉਹ ਵੀ ਨਾਲ ਹੀ ਆ ਵਿੱਚੇ ਜੀ।
ਲੱਗਿਆ ਹੋਇਆ। ਠੀਕ ਹੈ ਜੀ।
ਹਾਂਜੀ, ਡਾਊਨ ਪੇਮੈਂਟ ਦੀ 2 ਲੱਖ ਰੁਪਏ ਜੀ।
ਤੇ ਡਾਊਨ ਪੇਮੈਂਟ ਦੀ? ਲਓ ਜੀ, 2 ਲੱਖ ਰੁਪਇਆ ਲਿਆਓ ਇਹ ਗੱਡੀ ਵਾਸਤੇ ਤੇ ਗੱਡੀ ਤੁਹਾਨੂੰ ਮਾਲਕ ਬਣਾ ਦਾਂਗੇ ਗੱਡੀ ਦੇ। ਤੇ ਅੱਗੇ ਬਾਈ ਫੇਰ ਥਾਰ ਖੜੀ ਆ ਕਾਲੇ ਰੰਗ ਦੀ।
ਇਹ ਸੋਲਡ ਹੋ ਗਈ ਆ ਜੀ। ਹੁਣ ਇਸ ਤੋਂ ਬਾਅਦ ਆ ਗਈ 2022 ਮਾਡਲ 4x4, 52,000 kilometre ਕਾਰ ਚੱਲੀ, 11,75,000 ਰੁਪਏ ਦੀ ਕਾਰ ਦੇ ਦਾਂਗੇ ਜੀ।
11,75,000 ਦੀ।
ਹਾਂਜੀ, ਇਹਦੇ ਵਿੱਚ ਵੀ ਜਿੱਦਾਂ ਲਾਈਟਾਂ ਚੇਂਜ ਆ, ਗ੍ਰਿਲ ਚੇਂਜ ਆ, ਨੰਬਰ ਵਧੀਆ ਲੱਗਾ ਜੀ।
ਹਾਂ
ਠੀਕ ਹੈ ਜੀ, ਅੰਦਰ ਸੀਟ ਕਵਰ ਮਹਿੰਗੇ ਲੱਗੇ ਆ, ਆਰਮਰੈਸਟ ਲੱਗੇ ਆ, ਕਾਰ ਨੂੰ ਫੁੱਲ ਅਸੈਸਰੀ ਲੱਗੀ ਹੈ ਜੀ।
ਜੀ ਜੀ ਜੀ। ਤੇ ਬਾਈ ਇਹਦਾ ਰੇਟ ਸੁਣ ਕੇ ਮੈਨੂੰ ਲੱਗਦਾ ਵੀ ਰੇਟ ਘਟਾ ਤੇ ਹੈ।
ਨਹੀਂ ਜੀ, ਦੇਖੋ ਮੌਸਮ ਦੇ ਹਿਸਾਬ ਨਾਲ ਘਟਣਾ ਵੀ ਪੈਂਦਾ ਤੇ ਵਧਣਾ ਵੀ ਪੈਂਦਾ।
ਹਾਂ ਜੀ ਜੀ ਜੀ, ਸਸਤੀ
ਹੁਣ ਜੇ ਮਾਰਕੀਟ ਚੋਂ ਸਾਨੂੰ ਕਿਸੇ ਘਰ ਚੋਂ ਕਾਰ ਸਸਤੀ ਮਿਲੀ ਆ ਤੇ ਸਾਡਾ ਵੀ ਫਰਜ਼ ਬਣਦਾ ਵੀ ਸਾਡੇ ਆਪਣੇ ਗਾਂਹ ਜਿਹੜਾ ਵੀਰ ਲੈ ਕੇ ਜਾਂਦਾ ਉਹਨੂੰ ਵੀ ਕੁਝ ਪੈਸੇ ਬਚ ਜਾਣ।
ਵੀ ਉਸੇ ਰੇਟ ਨਾਲ ਹੀ ਗੱਡੀ ਦਈਏ, ਉਸ ਹਿਸਾਬ ਨਾਲ ਹੀ।
ਇਹ ਨਹੀਂ ਵੀ ਸਾਡੀ ਜੇਬ 'ਚ ਸਾਰੇ ਪੈ ਜਾਣ, ਉਹ ਉਹਨਾਂ ਨੂੰ ਬਚਣੇ ਚਾਹੀਦੇ ਆ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਇਹ ਕਾਫੀ ਹੱਦ ਤੱਕ ਰੇਟ ਡਾਊਨ ਚੱਲ ਗਏ ਆ, ਕਿਉਂਕਿ ਤਕਰੀਬਨ ਤੁਸੀਂ ਜਾ ਕੇ ਦੇਖ ਲਓ ਤੇ ਕਿਸੇ ਵੀਰ ਨੇ ਜਿਹੜੇ ਡੀਲਰ ਵੀਰਾਂ ਨੇ ਰੇਟ ਨਹੀਂ ਤੋੜੇ, ਲੇਕਿਨ ਆਪਾਂ ਦੇਖੋ 24 ਮਾਡਲ, 23 ਮਾਡਲ, 22 ਮਾਡਲ ਕਿੰਨੇ ਰੇਟ ਡਾਊਨ ਕਰ ਦਿੱਤੇ।
ਬਿਲਕੁਲ। ਅੱਛਾ, ਇਹ ਡੀਜ਼ਲ ਦੀ ਕਾਰ ਆ?
ਡੀਜ਼ਲ ਸਰ, ਇਹ ਸਾਰੀਆਂ ਆਪਾਂ ਡੀਜ਼ਲ ਦਿਖਾਈਆਂ।
ਹਾਂ, ਇੱਕ ਵਾਰੀ ਆਪਾਂ ਦੱਸ ਦਈਏ, ਡੀਜ਼ਲ ਕਾਰਾਂ ਨੇ ਬਾਈ ਜੀ ਸਾਰੀਆਂ। ਇਹ ਹੈਗੀ ਆ 2022 ਮਾਡਲ, 52,000 ਚੱਲੀ ਹੈ।
2022 ਮਾਡਲ ਹੈ ਜੀ, 52,000 ਰੀਅਲ ਚੱਲੀ ਆ, ਲਾਈਟਾਂ, ਗ੍ਰਿਲ, ਨੰਬਰ, ਠੀਕ ਹੈ ਜੀ, ਅੰਦਰ ਆਰਮਰੈਸਟ, ਸੀਟ ਕਵਰ ਸਭ ਕੁਝ ਲੱਗਾ ਕਾਰ ਦਾ।
ਤੇ ਇਹ ਗੱਡੀ ਬਾਈ 4x4 manual gear ਦੀ ਹੈ।
4x4 manual ਚ ਹੈ ਜੀ,
ਹਾਂਜੀ, ਤੇ ਰੇਟ ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
11,75,000 ਰੁਪਏ।
11,75,000 ਦੀ ਮਿਲ ਜੂ ਬਾਈ ਗੱਡੀ ਤੁਹਾਨੂੰ। ਨੰਬਰ ਵੀ ਪੇਡ ਆ ਇਹ 9001, ਇਹ ਵੀ ਪੇਡ ਨੰਬਰ ਆ ਜੀ।
ਹਾਂਜੀ ਬਿਲਕੁਲ ਜੀ, ਇਹ ਵੀ ਪੇਡ ਨੰਬਰ ਹੈ।
ਤੇ ਇਹਦੀ ਡਾਊਨ ਪੇਮੈਂਟ ਫਿਰ?
ਇਹਦੀ ਡਾਊਨ ਪੇਮੈਂਟ ਭਾਵੇਂ ਉਹੀ ਤੁਸੀਂ ਲੱਖ, 1.5 ਲੱਖ, 2 ਲੱਖ ਜੋ ਮਰਜ਼ੀ, ਤੁਹਾਡੇ ਪੇਪਰ ਦੇਖ ਕੇ ਪਤਾ ਲੱਗੂਗਾ।
ਹਾਂ,
1.5 ਨਾਲ ਵੀ ਸਰਦਾ ਤਾਂ ਲੱਖ ਵੀ ਨਹੀਂ ਸਰਦਾ, 2 ਨਾਲ ਵੀ ਸਰ ਸਕਦਾ।
ਬਾਕੀ ਬਾਈ 4x4 ਗੱਡੀ ਥਾਰ ਆਹ ਰੇਟ ਦੇ ਵਿੱਚ 22 ਮਾਡਲ।
ਇਹ ਜਿਹੜੀਆਂ ਥਾਰਾਂ ਦਿਖਾਈਆਂ,
ਹਾਂ,
ਜਦੋਂ ਤੁਸੀਂ ਇਹ ਵੀਡੀਓ ਦੇਖ ਕੇ ਆਓਗੇ ਜੋ ਰੇਟ ਪਾਇਆ ਆਣ ਕੇ ਇੰਨਾ ਕਹਿ ਦਿਓ ਜਸਵੀਰ ਦੀ ਵੀਡੀਓ ਦੇਖ ਕੇ ਉਹ ਚੋਂ 11,000 ਰੁਪਏ ਤੁਹਾਨੂੰ ਡਿਸਕਾਊਂਟ ਹੋਰ ਦੇ ਦਾਂਗੇ, ਦੇ ਦਾਂਗੇ ਜੀ।
ਸ਼ਗਨ ਸਕੀਮ।
ਲਓ ਜੀ, 11,000 ਦਾ ਸ਼ਗਨ ਫੜ ਲਿਓ। ਤੇ ਅੱਗੇ ਬਾਈ ਹੁਣ ਥਾਰ ਰੌਕਸ ਦੀ ਵਾਰੀ ਆ ਗਈ। ਚਿੱਟੀ ਵੀ ਖੜੀ ਆ ਤੇ ਕਾਲੀ ਵੀ ਖੜੀ ਆ।
ਬੇਸ ਮਾਡਲ ਵੀ ਹੈਗੀ ਆ, ਟੌਪ ਵੀ ਹੈਗੀ ਆ, ਸੈਂਟਰ ਵੀ ਹੈਗੀ, ਸਾਰੇ ਮਾਡਲ ਹੀ ਹੈਗੇ ਆ।
ਠੀਕ ਹੈ, ਦੱਸੋ ਜੀ ਪਹਿਲੀ ਵਾਰੇ।
ਇਹ ਆ ਗਈ ਜੀ 2025 ਮਾਡਲ, ਸਿਰਫ 5600 ਕਿਲੋਮੀਟਰ ਚੱਲੀ, MX5। ਠੀਕ ਹੈ ਜੀ। ਔਰ ਅਲਾਈਟਰ ਤੁਸੀਂ ਦੇਖ ਸਕਦੇ ਹੋ, ਘੱਟ ਤੋਂ ਘੱਟ 1.5 ਲੱਖ ਰੁਪਏ ਦੇ ਅਲਾਈਟਰ ਨਾਲ ਲੱਗੇ ਆ ਜੀ।
ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਸੀਟ ਕਵਰ ਲੱਗਿਆ ਜੀ, ਆਹ ਦੇਖੋ ਤੁਸੀਂ।
ਪੰਜਵਾਂ ਵੀ ਲਾਇਆ ਪਿੱਛੇ।
ਬਿਲਕੁਲ ਜੀ।
ਕਰੋ।
ਮੈਟ ਵਧੀਆ, ਠੀਕ ਹੈ ਜੀ। ਔਰ ਸੀਟ ਕਵਰ ਦੇਖੋ, ਉਹ ਤੋਂ ਵੀ ਵਧੀਆ। ਔਰ ਸਿਰਫ 5600 ਕਿਲੋਮੀਟਰ ਕਾਰ ਚੱਲੀ ਆ, ਡੀਜ਼ਲ ਵਰਜਨ ਦੇ ਵਿੱਚ ਆ।
ਚੱਲੀ 5600 ਆ, ਨੰਬਰ 4800 ਆ।
ਹਾਂਜੀ।
ਨੰਬਰ ਵੀ ਪੇਡ ਆ।
ਯੈਸ ਨੋ ਇੱਕੋ ਗੱਲ, 19,75,000 ਰੁਪਏ ਦੀ ਤੁਹਾਨੂੰ ਕਾਰ ਦੇ ਦਾਂਗੇ, ਨੰਬਰ ਵੀ ਪੇਡ ਹੈ ਜੀ।
ਠੀਕ ਹੈ ਜੀ, 19 ਲੱਖ
25 ਮਾਡਲ, 19,75,000 ਚ ਫੁੱਲ ਤਿਆਰ ਕਾਰ ਜੀ।
ਜੀ, ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ 2 ਲੱਖ ਰੁਪਏ ਜੀ ਇਹਦੀ।
ਇਹਦੀ ਵੀ 2 ਲੱਖ?
ਇਹਦੀ ਵੀ 2 ਲੱਖ ਰੁਪਏ।
ਕੀ ਬਾਤ ਹੈ, 2 ਲੱਖ ਰੁਪਇਆ ਲਿਆਓ ਬਾਈ। ਜੇ ਤੁਹਾਨੂੰ ਬਾਈ ਥਾਰ ਰੌਕਸ ਚਾਹੀਦੀ ਹੈ MX1 ਵੀ ਕੋਈ Loading ਨਾ ਹੋਈ ਹੋਵੇ।
Base model। ਹਾਂ, ਸਾਡੇ ਵੀਰ ਕਹਿੰਦੇ ਵੀ ਮਿਲਦੀ ਨਹੀਂ ਸ਼ੋਰੂਮ ਚੋਂ, ਮਿਲ ਜੂਗੀ, ਕਿਉਂ ਨਹੀਂ ਮਿਲੇਗੀ? 1900 ਕਿਲੋਮੀਟਰ ਚੱਲੀ ਮਿਲੂਗੀ।
ਸਿਰਫ 1900 ਕਿਲੋਮੀਟਰ ਚੱਲੀ ਹੋਈ ਬਾਈ, ਕੋਈ ਅਸੈਸਰੀ ਨਹੀਂ ਲਵਾਈ, ਸਾਰਾ ਕੁਝ ਤੁਸੀਂ ਆਪਦੀ ਮਰਜ਼ੀ ਦਾ ਲਵਾ ਲਿਓ।
ਲਵਾ ਸਕਦੇ।
ਜੀ, ਕਿਉਂਕਿ ਨਾ ਕਈ ਬਾਈਆਂ ਨੂੰ ਨਾ ਐ ਹੁੰਦਾ ਨਾ ਵੀ ਆਪਾਂ ਜਿਵੇਂ ਅਲਾਏ ਪਏ ਹੋਏ ਦਿਖਾਤੇ ਜਿਵੇਂ ਗੱਡੀ 'ਚ, ਕਈ ਕਹਿੰਦੇ ਯਾਰ ਮੈਂ ਇਹ ਨਹੀਂ, ਮੈਂ ਤਾਂ ਦੂਜੇ ਪਵਾਉਣੇ ਸੀ।
ਪਰ ਕਈ ਵਾਰੀ ਬੰਦੇ ਹੁਣ ਇਹ ਲਾਏ ਵਾਲੇ ਤਾਂ ਆਪਣੇ ਪੰਜਾਬ 'ਚ ਚੱਲੂਗੀ, ਇਹ ਤਾਂ ਹੁਣ ਤਾਂ ਭਾਵੇਂ ਚੰਡੀਗੜ੍ਹ ਲੈ ਜਾਓ।
ਚੰਡੀਗੜ੍ਹ ਲੈ ਜਾਓ। ਬਾਕੀ ਬੰਦੇ ਦਾ ਮਨ ਹੁੰਦਾ ਨਾ ਵੀ ਮੈਂ ਯਾਰ ਦੂਸਰੇ ਫਿਊਲ ਦੇ ਪਵਾਉਣੇ ਆ, ਮੈਂ ਫਲਾਣੇ ਪਵਾਉਣੇ ਆ।
ਕਈ ਬੰਦੇ ਸਿੰਪਲ ਰੱਖਣ 'ਚ ਵੀ ਤਿਆਰ ਸਿੰਪਲ ਹੀ ਕਾਰ ਰੱਖਣੀ।
ਬਿਲਕੁਲ ਜੀ, ਸਿੰਪਲ ਵੀ ਚਾਹੀਦੀ। ਹਾਂ, ਤੇ ਇਹਦੇ ਵਿੱਚ
ਕਿਉਂਕਿ ਸਿੰਪਲ ਦਾ ਚਲਾਵਾ ਤੇ ਲੋਡਿੰਗ ਵਾਲੀ ਚਲਾਵੇ ਦਾ ਵੀ ਫਰਕ ਆ ਜਾਂਦਾ।
ਬਈ ਗੱਡੀ ਦਿਖਾਉਣ ਤੋਂ ਪਹਿਲਾਂ ਆਪਾਂ ਆਫਰ ਦੱਸ ਦਈਏ ਵੀ ਆਹ ਮਹੀਨੇ ਦਾ ਆਫਰ ਕੀ ਹੈ ਫਿਰ ਹੁਣ।
ਇਸ ਮਹੀਨੇ ਦਾ ਆਫਰ ਇਹ ਆ ਵੀ ਸਾਡੇ ਕੋਲ ਨਵੀਂ ਕਾਰ ਦੀ ਵੀ ਬੁਕਿੰਗ ਚੱਲਦੀ ਪਈ ਆ।
ਠੀਕ ਹੈ।
ਜਿਹੜੀ ਕਾਰ ਤੁਹਾਨੂੰ ਨਹੀਂ ਮਿਲਦੀ ਜਾਂ ਤੁਸੀਂ ਨਵੀਂ ਕਾਰ ਕੋਈ ਵੀ ਸ਼ੋਰੂਮ ਵਾਲੀ ਲੈਂਦੇ ਆ ਉਹਦਾ ਡਾਊਨ ਪੇਮੈਂਟ ਸਿਰਫ 10%।
ਜੀ, 10%, ਮਤਲਬ ਜੇ 20 ਲੱਖ ਦੀ ਗੱਡੀ ਹੈ ਤਾਂ 2 ਲੱਖ ਰੁਪਏ।
2 ਲੱਖ ਰੁਪਏ।
ਠੀਕ ਹੈ।
ਨਵੀਂ ਕਾਰ ਦੇ ਤੁਹਾਡੇ ਸਿਬਲ ਸਕੋਰ 750 ਤੋਂ ਪਲੱਸ ਹੋਣੇ ਚਾਹੀਦੇ, ਘੱਟ ਨਹੀਂ ਹੋਣੇ ਚਾਹੀਦੇ।
ਠੀਕ ਹੈ।
ਠੀਕ ਹੈ ਜੀ।
ਜੇ ਘੱਟ ਆ ਫਿਰ ਤਾਂ ਡਾਊਨ ਪੇਮੈਂਟ ਵੱਧ ਠੀਕ ਹੈ ਜੀ।
ਫਿਰ ਡਾਊਨ ਪੇਮੈਂਟ ਵਧੂਗੀ। ਉਹਦੇ ਵਿੱਚ ਉਹਨਾਂ ਲੋਨ ਘੱਟ ਜਾਂਦਾ, ਉਹ ਫਿਰ 20% ਦੇ ਕੇ ਸਰ।
ਜੀ ਜੀ ਜੀ।
ਠੀਕ ਹੈ ਜੀ। ਔਰ ਦੂਜਾ, ਨਵੀਂ ਕਾਰ ਦੇ ਉੱਤੇ 1 ਲੱਖ ਰੁਪਏ ਨੂੰ 5000 ਰੁਪਏ ਆ ਇੱਕ ਸਾਲ ਦਾ।
5000 ਵਿਆਜ ਇੱਕ ਸਾਲ ਦਾ।
1 ਲੱਖ ਰੁਪਏ ਨੂੰ ਇੱਕ ਸਾਲ ਦਾ ਨਵੀਂ ਕਾਰ ਦੇ ਉੱਤੇ।
ਹਾਂ, ਸਿਰਫ 5000। ਹਾਂ, ਨਵੀਂ
ਪੁਰਾਣੀ ਕਾਰ ਤੇ ਨਹੀਂ। ਕਈ ਵਾਰੀ ਸਾਡੇ ਵੀਰ ਕਹਿੰਦੇ ਤੁਸੀਂ ਬੋਲਿਆ ਸੀ। ਅਸੀਂ ਨਵੀਂ ਕਾਰ, ਮਤਲਬ ਜੇ ਨੈਕਸਟ ਟੂ ਸ਼ੋਰੂਮ ਤੁਸੀਂ ਕਾਰ ਲਿਆਉਂਦੇ, ਡਾਇਰੈਕਟ ਸ਼ੋਰੂਮ ਚੋਂ ਮੇਰੇ ਨਾਂ ਦੀ ਕਾਰ ਨਿਕਲੇ, ਉੱਤੇ 1 ਲੱਖ ਰੁਪਏ ਦਾ, ਯਾਨੀ 10 ਲੱਖ ਰੁਪਏ ਦਾ ਅਗਰ ਤੁਸੀਂ ਲੋਨ ਕਰਾਉਂਦੇ ਤੇ ਇੱਕ ਸਾਲ ਦਾ ਸਿਰਫ 50,000 ਰੁਪਏ ਵਿਆਜ।
50,000 ਵਿਆਜ।
10 ਲੱਖ ਨੂੰ।
10 ਲੱਖ।
ਇੱਕ ਸਾਲ ਦਾ।
ਬਿਲਕੁਲ।
ਉਹ ਤੁਹਾਡੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਸਾਲ ਦਾ ਲੋਨ ਕਰਾਉਣਾ।
ਤੁਸੀਂ ਕਿੰਨਾ ਕਰਾਉਣਾ, ਕਿੰਨੇ ਸਾਲ ਦਾ ਕਰਾਉਣਾ, ਕਿੰਨੇ ਲੱਖ ਦਾ ਕਰਾਉਣਾ, ਤੁਹਾਡੇ ਤੇ ਡਿਪੈਂਡ।
ਹਾਂ ਬਿਲਕੁਲ ਜੀ।
ਭਾਵੇਂ 2 ਲੱਖ ਦਾ ਕਰਾ ਲਓ, ਚਾਹੇ 15 ਲੱਖ ਦਾ ਕਰਾ ਲਓ, ਚਾਹੇ 10 ਲੱਖ ਦਾ।
ਹਾਂ, ਤੇ ਇਹ ਵੀ 25 ਮਾਡਲ ਹੀ ਹੈ ਜੀ।
25 ਮਾਡਲ ਹੈ ਜੀ। ਇਹ ਮਹੀਨਾ ਹੈਗਾ ਜੀ ਚੌਥੇ ਮਹੀਨੇ ਦੀ 23 ਤਰੀਕ ਦੀ ਕਾਰ, ਸਿਰਫ 1900 ਚੱਲੀ।
ਠੀਕ ਆ, ਚੱਲੀ 1900, MX1 diesel manual gear ਦੇ ਵਿੱਚ, ਪੁਸ਼ ਬਟਨ ਸਟਾਰਟ ਇਹਦੇ ਵਿੱਚ ਵੀ ਆ ਜਾਂਦਾ।
ਇਹ ਤੁਹਾਨੂੰ ਕਾਰ ਦੇ ਦਾਂਗੇ 16,90,000।
16,90,000 ਦੀ ਗੱਡੀ ਮਿਲ ਜੂਗੀ ਬਾਈ। ਚੈੱਕ ਕਰ ਲਓ, ਕੋਈ ਸਕ੍ਰੈਚ ਨਹੀਂ, ਕੋਈ ਡਾਟ ਨਹੀਂ, ਜਮਾ ਸ਼ੋਰੂਮ ਕੰਡੀਸ਼ਨ ਗੱਡੀ ਆ। 1900 ਸਿਰਫ ਚੱਲੀ ਆ ਗੱਡੀ। ਤੇ ਅੱਗੇ ਬਾਈ ਇਹ MX5 ਆ ਗਈ।
ਇਹ ਹੁਣ ਆ ਗਈ ਜੀ MX5।
ਹਾਂ,
ਠੀਕ ਹੈ ਜੀ। ਇਹ 2024 ਮਾਡਲ, ਸਿਰਫ 4500 ਚੱਲੀ।
24 ਮਾਡਲ, 4500 ਚੱਲੀ।
ਉਹ 25 ਮਾਡਲ 5000 ਚੱਲੀ ਸੀ, ਇਹ 24 ਮਾਡਲ 4000 ਚੱਲੀ।
ਬਿਲਕੁਲ।
ਔਰ ਇਹ ਵੀ ਬ੍ਰੈਂਡ ਨਿਊ ਕਾਰ, ਕੋਈ ਇੱਕ ਵੀ ਭੋਰਾ ਵੀ ਸਕ੍ਰੈਚ ਡੈਂਟ ਨਹੀਂ ਹੈਗਾ, ਬਿਲਕੁਲ ਨਵੀਂ, ਮਤਲਬ ਨਵੀਂ।
ਲਓ ਜੀ, ਕਰੋ ਚੈੱਕ। ਇਹਦੇ ਵਿੱਚ ਫੰਕਸ਼ਨ ਥੋੜੇ ਜਿਹੇ ਬੇਸ ਮਾਡਲ ਤੋਂ ਵੱਧ ਆ ਜਾਂਦੇ ਆ, ਕੰਪਨੀ ਵਾਲੇ ਅਲੋਏ ਆ ਜਾਂਦੇ ਆ, ਬੈਕ ਕੈਮਰਾ ਵੀ ਆ ਜਾਂਦਾ ਨਾ।
ਹਾਂਜੀ ਹਾਂਜੀ।
ਤੇ ਅੰਦਰ ਬਾਈ ਆ ਜਾ, ਅੰਦਰ ਇਹਦੇ ਵਿੱਚ ਟੱਚ ਪਲੇਅਰ ਵਧਾ ਟੌਪ ਮਾਡਲ ਵਾਲਾ ਹੀ ਆ ਜਾਂਦਾ, ਤੇ ਬਾਕੀ ਸਟੀਅਰਿੰਗ ਤੇ ਕੰਟਰੋਲ, ਕਰੂਜ਼ ਕੰਟਰੋਲ ਵਗੈਰਾ ਸਾਰਾ ਕੁਝ ਹੀ ਆ ਜਾਂਦਾ ਇਹਦੇ ਵਿੱਚ। ਇਹ 'ਚ ਫੀਚਰ ਵੱਧ ਜਾਂਦੇ ਆ। ਤੇ ਬਾਈ ਇਹਦਾ ਫਿਰ ਰੇਟ ਕੀ ਹੈ?
ਇਹ ਕਾਰ ਦੇ ਦਾਂਗੇ ਜੀ ਆਪਾਂ 18,70,000।
18,70,000 ਦੀ। ਠੀਕ ਹੈ ਜੀ। ਤੇ ਡਾਊਨ ਪੇਮੈਂਟ ਇਹਦੀ
ਇਹਦੀ ਵੀ ਉਹੀ 2 ਲੱਖ ਰੁਪਏ ਜੀ।
2 ਲੱਖ। ਲਓ ਮਿੱਤਰੋ, ਇਹਨਾਂ ਥਾਰਾਂ 'ਚੋਂ ਤੁਸੀਂ ਕੋਈ ਵੀ ਥਾਰ ਲੈਣੀ ਹੈ ਤਾਂ ਤੁਸੀਂ ਆਉਣਾ ਬਾਈ ਜੀ Bhandari Car Bazar bhogpur. ਇੱਕ ਵਾਰੀ ਬਾਈ ਲੋਕੇਸ਼ਨ ਦੱਸ ਦਈਏ
Bhandari Car Bazar bhogpur, district Jalandhar ਜੀ।
ਜੀ।
ਜੇ ਮੇਰੇ ਵੀਰ ਨੇ ਕਿਸੇ ਨੇ ਲੁਧਿਆਣੇ ਆਉਣਾ ਜਾਂ ਮੋਗੇ ਸਾਈਡ ਤੇ ਆਉਣਾ, ਉਹਨਾਂ ਨੂੰ ਡਾਇਰੈਕਟ ਆਉਣਾ ਪਊਗਾ ਜਲੰਧਰ, ਤੇ ਜਲੰਧਰ ਤੋਂ ਨੈਸ਼ਨਲ ਹਾਈਵੇ ਰੋਡ ਜੰਮੂ ਵਾਲਾ ਫੜ ਲੈਣਾ, ਤੇ ਉੱਥੋਂ 22 ਕਿਲੋਮੀਟਰ ਭੋਗਪੁਰ ਸ਼ਹਿਰ ਹੁੰਦਾ ਜੀ।
ਜੀ। ਠੀਕ ਹੈ।
ਪਠਾਨਕੋਟ ਚੌਂਕ ਬਾਈਪਾਸ ਤੋਂ ਭੋਗਪੁਰ ਸ਼ਹਿਰ 22 ਕਿਲੋਮੀਟਰ ਆ। ਤੇ ਤੁਸੀਂ ਜਿੱਦਾਂ ਹੀ ਭੋਗਪੁਰ ਸ਼ਹਿਰ ਪਾਰ ਕਰਦੇ ਆ ਤੇ ਲੈਫਟ ਹੈਂਡ ਤੇ Bhandari Car Bazar ਹੈ ਜੀ।
ਠੀਕ ਹੈ। ਬਾਕੀ ਗੂਗਲ ਮੈਪ ਤੇ, ਹਾਂ ਗੂਗਲ ਮੈਪ ਤੇ ਲੋਕੇਸ਼ਨ ਵੀ ਮਿਲ ਜੂ।
ਗੂਗਲ ਤੇ ਆਪਣੀ ਲੋਕੇਸ਼ਨ ਲਾ ਕੇ ਵੀ ਆ ਸਕਦੇ ਆ। ਔਰ ਦੂਜੀ ਗੱਲ, ਛੁੱਟੀ ਕੋਈ ਨਹੀਂ ਜੀ, ਜਦੋਂ ਮਰਜ਼ੀ ਆਓ। ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਸਟੋਰ ਓਪਨ ਆ। ਲੜਕੇ ਬੈਂਕ ਵਾਲੇ ਸਵੇਰੇ 9 ਵਜੇ ਤੋਂ ਲੈ ਕੇ 8 ਵਜੇ ਤੱਕ ਇੱਥੇ ਬੈਠੇ ਹੁੰਦੇ ਆ, ਜੇ ਕਿਸੇ ਵੀਰ ਨੇ ਲੋਨ ਕਰਾਉਣਾ। ਯਾਨੀ ਕਿ ਲੋਨ ਕਰਾਉਣ ਦਾ ਟਾਈਮ ਵੀ ਸਵੇਰੇ 9 ਵਜੇ ਤੋਂ ਲੈ ਕੇ 8 ਵਜੇ ਤੱਕ ਹੈਗਾ।
ਠੀਕ ਹੈ।
ਸੰਡੇ ਵੀ ਓਪਨ ਹੁੰਦੇ ਆ। ਕਈ ਵੀਰ ਸਾਡੇ ਕੋਈ ਨੌਕਰੀ ਪੇਸ਼ੇ ਵਾਲੇ ਆ, ਉਹ ਆਪਣੇ ਬੱਚਿਆਂ ਨੂੰ ਲੈ ਕੇ ਜਾਂ ਫੈਮਿਲੀ ਲੈ ਕੇ ਆਉਣਾ ਚਾਹੁੰਦੇ ਆ, ਉਹ ਸੰਡੇ ਵੀ ਆ ਸਕਦੇ।
ਜੀ ਜੀ, ਸੰਡੇ ਵੀ ਆ ਸਕਦੇ। ਬਾਕੀ ਕੋਈ ਬਈ ਤਿਉਹਾਰ ਦਾ ਦਿਨ ਆ, ਛੁੱਟੀ ਵਾਲਾ ਦਿਨ ਆ, ਉਹ ਵੀ ਤੁਸੀਂ ਆ ਸਕਦੇ ਹੋ ਬੇਝਿਜਕ, ਇੱਥੇ ਓਪਨ ਹੀ ਰਹਿੰਦਾ ਕੰਮ।
ਬੇਝਿਜਕ, ਜ਼ਰੂਰੀ ਨਹੀਂ ਤੁਸੀਂ ਕਾਲ ਕਰਕੇ ਆਉਣਾ, ਬੇਝਿਜਕ ਆਓ, ਕੋਈ ਛੁੱਟੀ ਨਹੀਂ।
ਹਾਂ, ਤੇ ਬਾਕੀ ਇਹ ਨਹੀਂ ਹੈਗਾ ਵੀ ਜਿਹੜੀ ਗੱਡੀ ਤੁਸੀਂ ਪੁੱਛੋਗੇ ਵੀ ਬਈ ਫਲਾਨੀ ਗੱਡੀ ਹੈਗੀ ਆ, ਲੋੜ ਨਹੀਂ, ਪਿੱਛੇ ਸਟਾਕ ਬਹੁਤ ਖੜਾਗਾ, 200 250 ਗੱਡੀ ਖੜੀ ਆ, ਤੁਹਾਡੀ ਚੁਆਇਸ ਦੀ ਹਰੇਕ ਕਾਰ ਹੀ ਮਿਲ ਜੂਗੀ, ਹਨਾ।
ਬਿਲਕੁਲ ਜੀ।
ਤੇ ਬਾਈ ਵੀਡੀਓ ਨੂੰ ਹੁਣ ਪਿਆਰ ਵੱਧ ਦਿਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।